ਅੰਦਰ ਨੂੰ ਖਿੱਚਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਵੀਰ ਭੈਣ, ਠੀਕ ਹੋ?
ਬਾਹਰ ਨੂੰ ਤਾਂ ਕੱਢ ਦਿੰਦਾ ਹੈ ਕਰਕੇ।
ਤਾਂ ਤੁਸੀਂ ਦੇਖ ਲਓ ਸਵੇਰੇ ਸਵੇਰੇ ਕਿੰਨਾ ਖਲਾਰਾ ਪਿਆ। ਇੱਥੇ ਮੈਂ ਸੂਟ ਕੱਟਿਆ ਸੀ ਬੈਠ ਕੇ, ਬਹੁਤ ਹੀ ਜ਼ਿਆਦਾ ਖਲਾਰਾ ਪਿਆ ਤੇ ਹੁਣ ਬਸ ਮੈਂ ਸਾਫ਼ ਸਫਾਈ ਕਰੂੰਗੀ ਸਾਰਾ ਹੀ। ਇਹ ਗੱਗੂ ਨੇ, ਗੱਗੂ ਅੱਜ ਸਕੂਲ ਗਿਆ ਨਹੀਂ ਕਿਉਂਕਿ ਉਹ ਰਾਤ ਬਿਮਾਰ ਹੋ ਗਿਆ ਸੀਗਾ 4 ਵਜੇ ਹਨਾ, ਉਹਦੀ ਛਾਤੀ ਜਾਮ ਹੋ ਗਈ ਸੀ। ਆ ਦੇਖੋ ਕਿੰਨਾ ਖਲਾਰਾ ਹੁੰਦਾ ਪਿਆ ਵਾ। ਕਰਨਾ ਸਾਫ਼, ਹੁਣ ਚੱਕਦੇ ਆ, ਮੈਂ ਚੱਕ ਲਾਂ, ਠੀਕ ਆ। ਝਾੜੂ ਵਗੈਰਾ ਤਾਂ ਲਾ ਲਿਆ ਸੀਗਾ ਹਨਾ, ਫਿਰ ਮੈਂ ਨਾ ਇੱਥੇ ਧੂੜ ਮਿੱਟੀ ਜਿਹੀ ਬਾਹਲੀ ਹੋਈ ਪਈ ਸੀ, ਮੈਂ ਕਿਹਾ ਚਲੋ ਇਹ ਵੀ ਸਾਫ਼ ਕਰ ਦਿੰਦੀ ਆ। ਉਹ ਮੈਂ ਟੇਬਲ ਤੇ ਨਾ ਨਿਆਣੇ ਕੁਛ ਨਾ ਕੁਛ ਸਿੱਟ ਦਿੰਦੇ ਨੇ, ਜਵਾਕ ਬੈਠੇ ਰਹਿੰਦੇ ਨੇ ਇੱਥੇ ਹੀ, ਗੰਦਾ ਹੋਇਆ ਪਿਆ ਸੀ। ਜਿੰਨਾ ਮਰਜ਼ੀ ਰੋਜ਼ ਕਰੀ ਜਾਓ, ਬੱਚਿਆਂ ਦੇ ਨਾਲ ਹੋ ਹੀ ਜਾਂਦਾ ਨਾ ਖਰਾਬ ਤਾਂ। ਤੇ ਬਸ ਫਿਰ ਮੈਂ ਕਿਹਾ ਨਾਲੇ ਤਾਂ ਇੱਕ ਇਸ ਕਮਰੇ ਦੀ ਚਾਦਰ ਜਿਹੜਾ ਨਾ ਚੇਂਜ ਕਰਨ ਵਾਲੀ ਹੋਈ ਪਈ ਸੀ, ਉਹ ਕਰ ਦਿੰਦੀ ਆ, ਤੇ ਨਾਲੇ ਕੱਪੜਾ ਫੇਰ ਜਾਂਦੀ ਇੱਥੇ। ਜਿੰਨਾ ਮਰਜ਼ੀ ਸਾਫ਼ ਕਰ ਲਓ ਹਨਾ, ਪਰ ਗੰਦਾ ਤਾਂ ਹੋ ਹੀ ਜਾਂਦਾ। ਚੰਗੀ ਤਰ੍ਹਾਂ ਹਨਾ ਇੱਕ ਵਾਰ ਸਾਫ਼ ਹੋ ਜਾਵੇ। ਸਾਫ਼ ਸਾਫ਼ ਹੀ ਸੋਹਣੇ ਲੱਗਦੇ ਨੇ ਘਰ ਤਾਂ, ਇਹੀ ਤਾਂ ਕੰਮ ਹੁੰਦੇ ਨੇ ਕਰਨ ਵਾਲੇ। ਇਹ ਜਿਹੜੇ ਗੱਦੇ ਨਾ, ਇਹ ਮੰਮੀ ਦੇ ਵਿਆਹ ਦੇ ਨੇ, ਦੇਖੋ ਮੇਰੀ ਸੱਸ ਦੇ ਵਿਆਹ ਦੇ, ਰੂੰ ਦੇ ਭਾਰੇ ਬਹੁਤ ਨੇ, ਇਹਨਾਂ ਨੂੰ ਚੱਕਣਾ ਚੁੱਕਣਾ ਮੇਰੇ ਵਾਸਤੇ। ਜੇ ਉਹ ਅਸੀਂ ਜਦੋਂ ਬੈੱਡ ਉੱਪਰ ਲੈ ਕੇ ਗਏ ਸੀ ਗੱਦਾ, ਅਸੀਂ ਦੋ ਜਣੇ ਨੇ ਮਾਰ ਕੇ ਚੱਕਿਆ ਸੀਗਾ, ਬਹੁਤ ਭਾਰੇ ਨੇ। ਰੂੰ ਦੇ ਗੱਦੇ ਊਂ ਤਾਂ ਵਧੀਆ ਹੁੰਦੇ ਨੇ, ਪਰ ਪੈ ਨਹੀਂ ਹੁੰਦਾ ਇਹਨਾਂ ਦੇ। ਸਾਫ਼ ਕਰ ਲਵਾਂ ਇਹ ਵੀ। ਪਰਸੋਂ ਸਾਫ਼ ਕੀਤਾ ਸੀਗਾ। ਨਿਆਣੇ ਜਦੋਂ ਬੈਠਦੇ ਨੇ ਹਨਾ, ਫਿਰ ਉਹ ਕੁਝ ਖਾਂਦੇ ਪੀਂਦੇ ਨੇ, ਫਿਰ ਇੱਥੇ ਸਿੱਟ ਦਿੰਦੇ ਨੇ ਕੁਛ। ਸਾਡੇ ਖਾਲੀ ਪਲਾਟ ਨਹੀਂ ਨਾ ਨਾਲ, ਧੂੜ ਧਾੜ ਜੀ ਬਹੁਤ ਆਉਂਦੀ ਆ। ਟਾਈਮ ਤਾਂ ਕਿੰਨਾ ਕੁ ਲੱਗਦਾ ਸਾਫ਼ ਸਫਾਈ ਨੂੰ, ਥੋੜਾ ਹੀ ਲੱਗਦਾ ਬਸ। ਜਦੋਂ ਰੋਜ਼ ਹੀ ਕਰਨਾ ਸਾਫ਼ ਫੇਰ ਨਹੀਂ ਔਖਾ ਲੱਗਦਾ। ਬਾਕੀ ਮੈਂ ਝਾੜੂ ਤਾਂ ਲਾ ਲਿਆ ਸੀਗਾ, ਬਾਹਰ ਵਿਹੜਾ ਵੀ ਧੋਣਾ ਅੱਜ ਮੈਂ ਨਾ, ਉਹ ਗੰਦਾ ਹੋਇਆ ਪਿਆ, ਕਿੰਨੇ ਦਿਨ ਹੋ ਗਏ ਧੋਏ ਨੂੰ, ਸਾਫ਼ ਕੀਤਾ ਸੀ।
ਆਹ ਪਤਾ ਨਹੀਂ ਸਲਾਬ ਜੀ ਏਦਾਂ ਹਨਾ, ਕੱਪੜਾ ਇਹ ਤੇ ਵੀ ਮੈਂ ਗਿੱਲਾ ਕਰਕੇ ਮਾਰਦਾ, ਹੋ ਹੀ ਜਾਊਗੀ ਸਾਫ਼। ਮੈਨੂੰ ਐ ਕਿ ਕਿਤੇ ਰੰਗ ਹੀ ਨਾ ਖਰਾਬ ਹੋ ਜਾਵੇ ਹੋਰ ਕਿਤੇ, ਇਹਦੇ ਪਾਪਾ ਨੇ ਤਾਂ ਮੈਨੂੰ ਗੁੱਸੇ ਹੋਣ ਲੱਗ ਜਾਣਾ। ਮਾੜਾ ਮਾੜਾ ਮਾਰ ਦਿੰਨੀ ਆ ਹਨਾ ਗਿੱਲਾ ਕੱਪੜਾ, ਥੋੜਾ ਥੋੜਾ ਜਿਹਾ ਸਾਫ਼ ਹੋ ਜਾਊਗਾ। ਸਾਫ਼ ਸਾਫ਼ ਹੀ ਸੋਹਣਾ। ਪਤਾ ਨਹੀਂ ਕੀ ਚੱਕਰ ਹੈ ਇਹਨੂੰ, ਸਲਾਬ ਪਤਾ ਨਹੀਂ ਕਿੱਥੋਂ, ਨਾ ਤੇ ਕੋਈ ਪਾਣੀ ਲੱਗਦਾ ਉਧਰੋਂ ਹਨਾ, ਨਾ ਤੇ ਕੋਠੇ ਤੇ ਪਾਣੀ ਖੜਦਾ ਵੀ ਕੰਧ 'ਚ ਪੈਂਦਾ ਹੋਊਗਾ ਪਾਣੀ, ਕੋਈ ਕੁਛ ਨਹੀਂ ਹੈਗਾ, ਫੇਰ ਵੀ ਗੰਦਾ ਬਹੁਤ ਹੋ ਜਾਂਦਾ। ਕਿੰਨੀ ਖਰਾਬ ਹੋਈ ਪਈ ਹੈ। ਅਗਲੇ ਨੂੰ ਹੁਣ ਕੀ ਦੱਸੀਏ ਤੇ ਅਸੀਂ ਕਿਹੜੇ ਜਾਣ ਕੇ ਕੀਤੀ ਹੈ। ਟੀਵੀ ਵੀ ਸਾਫ਼ ਕਰ ਦਵਾਂ। ਬਸ ਇਹੀ ਹੁੰਦੇ ਨੇ ਛੋਟੇ ਛੋਟੇ ਕੰਮ।
ਇੱਥੇ ਨਾ ਮੈਂ ਬਾਹਰ ਆ ਗਈ ਸੀ। ਬਾਹਰ ਮੈਂ ਆ ਕੇ ਦੇਖਿਆ ਬਹੁਤ ਗੰਦਾ ਹੋਇਆ ਪਿਆ ਸੀਗਾ ਸਾਰਾ ਫਰਸ਼ ਹਨਾ, ਫਿਰ ਮੈਨੂੰ ਸਾਰਾ ਹੀ ਧੋਣਾ ਪੈਂਦਾ ਹੈ। ਵੈਸੇ ਤਾਂ ਮੈਂ ਝਾੜੂ ਵਗੈਰਾ ਰੋਜ਼ ਲਗਾ ਦਿੰਨੀ ਆ ਤੇ ਝਾੜੂ ਨਾਲ ਨਾ ਉਹ ਗੱਲ ਨਹੀਂ ਬਣਦੀ ਹੈਗੀ। ਇਹ ਟੈਲਾਂ ਟੂਲਾਂ ਦੇ ਵਿੱਚ ਨਾ ਜਿਹੜੀ ਆ ਲੌਕ ਟੈਲ ਹੁੰਦੀ ਹੈ, ਇਹਦੇ ਵਿੱਚ ਤਾਂ ਹਨਾ ਮਿੱਟੀ ਮੁੱਟੀ ਫਸ ਜਾਂਦੀ ਹੈ, ਨਾਲੇ ਖਾਲੀ ਪਲਾਟ ਨੇ ਆਲੇ ਦੁਆਲੇ ਤੇ ਉਹਦੇ ਕਰਕੇ ਵੀ ਹੋ ਜਾਂਦਾ। ਫਿਰ ਮੈਨੂੰ ਨਾ ਧੋਣਾ ਹੀ ਪੈਂਦਾ ਤੇ ਮੈਂ ਫਿਰ ਹਨਾ ਚੰਗੀ ਤਰ੍ਹਾਂ ਧੋ ਦਿੱਤਾ। ਤੇ ਜਿਹੜੀ ਤਾਕੀ ਆ ਉਹ ਵਾਲੀ ਰੂਮ ਦੀ, ਤੇ ਮੈਂ ਉਹ ਬਾਹਰ ਤੋਂ ਨਾ ਇੱਦਾਂ ਧੋ ਦਿੰਨੀ ਹੁੰਨੀ ਆ, ਕਿਉਂਕਿ ਉਹ ਬੰਦ ਰਹਿੰਦੀਆਂ ਨੇ ਤੇ ਪਾਣੀ ਅੰਦਰ ਜਾਣ ਦਾ ਕੋਈ ਡਰ ਨਹੀਂ ਹੁੰਦਾ। ਤੁਸੀਂ ਇੱਧਰ ਦੇਖ ਸਕਦੇ ਹੋ ਕਿੰਨਾ ਗੰਦ ਪਿਆ ਪਿਆ ਤੇ ਹਫ਼ਤਾ ਖੰਡ ਹੋ ਗਿਆ ਸੀ ਮੈਂ ਧੋਇਆ ਸੀਗਾ ਤੇ ਮੈਂ ਕਿਹਾ ਚੱਲ ਹੁਣ ਇੱਕ ਵਾਰ ਫੇਰ ਧੋ ਦਿੰਦੀ। ਬਾਈਕ ਵੀ ਬਹੁਤ ਗੰਦੀ ਹੋਈ ਪਈ ਸੀ। ਇਹਦੇ ਪਾਪਾ ਦਾ ਟਾਈਮ ਨਹੀਂ ਲੱਗਦਾ, ਉਹ ਤਾਂ ਵਿਚਾਰੇ ਸਵੇਰੇ ਚਲੇ ਜਾਂਦੇ ਨੇ ਤੇ ਸ਼ਾਮ ਨੂੰ ਆਉਂਦੇ ਨੇ ਤੇ ਉਹਨਾਂ ਕੋਲ ਤਾਂ ਹੈ ਨਾ ਮਤਲਬ ਗੱਡੀ ਧੋਣ ਦਾ ਵੀ ਟਾਈਮ ਨਹੀਂ ਹੈਗਾ ਆਪਣੀ, ਤੇ ਗੱਡੀ ਵੀ ਉਹਨਾਂ ਦੀ ਮੈਂ ਹੀ ਧੋ ਦਿੰਦੀ ਹੁੰਦੀ ਆ। ਤੇ ਬਸ ਫਿਰ ਮੈਂ ਦੇਖਿਆ ਇੱਥੇ ਆ ਕੇ ਗੱਗੀ ਨੇ ਨਾ ਕਿਆਰੀ ਦੇ ਵਿੱਚ ਘਰ ਘੁਰ ਜਿਹੇ ਬਣਾਏ ਪਏ ਸੀਗੇ, ਇਹ ਵੀ ਬਹੁਤ ਗੰਦਾ ਹੋਇਆ ਪਿਆ ਸੀਗਾ। ਜਿਹੜੇ ਆ ਬੂਟੇ ਆ ਨਾ ਬੜੇ ਬੜੇ, ਇਹ ਜ਼ਿਆਦਾ ਖਲਾਰਾ ਪਾਉਂਦੇ ਨੇ, ਸਾਰੀ ਕਿਆਰੀ ਦੇ ਵਿੱਚ ਪੱਤੀਆਂ ਹੀ ਪੱਤੀਆਂ ਨੇ। ਹੁਣ ਮੈਂ ਧੋਣਾ ਸ਼ੁਰੂ ਕਰ ਦਿੱਤਾ ਸੀ, ਗਿੱਲਾ ਹੋ ਗਿਆ ਸੀ ਤੇ ਫਿਰ ਮੈਂ ਸੋਚਿਆ ਚਲੋ ਜਦੋਂ ਹਨਾ ਸੁੱਕ ਜਾਊਗਾ, ਮਤਲਬ ਕੱਲ੍ਹ ਨੂੰ, ਤੇ ਮੈਂ ਜਿਹੜਾ ਝਾੜੂ ਦੇ ਨਾਲ, ਰੜਕੇ ਦੇ ਨਾਲ ਹਨਾ ਸਾਰੀ ਕਿਆਰੀ ਸਾਫ਼ ਕਰ ਦੂੰਗੀ, ਪੱਤੀਆਂ ਵਗੈਰਾ ਜਿਹੜੀਆਂ ਹੈਗੀਆਂ ਨੇ ਉਹ ਬਾਹਰ ਕੱਢ ਦਊਂਗੀ, ਕਿਉਂਕਿ ਐਦਾਂ ਤਾਂ ਵਿੱਚ ਹੀ ਰਹਿ ਜਾਣਗੀਆਂ। ਤੇ ਫਿਰ ਮੈਂ ਚਲੋ ਜਿਹੜਾ ਸੀਗਾ ਮੈਂ ਧੋ ਦਿੱਤਾ ਚੰਗੀ ਤਰ੍ਹਾਂ। ਤੇ ਕੰਮ ਹਨਾ ਤਾਂ ਬਹੁਤ ਹੁੰਦੇ ਨੇ, ਹੁਣ ਕਿਆ ਕਰੀਏ। ਸਵੇਰ ਤੋਂ ਉੱਠ ਕੇ ਐ ਨਹੀਂ ਦੇਖਣਾ ਵੀ ਠੰਡ ਆ ਗਈ ਹੈ, ਪਰ ਜਿਹੜੇ ਕੰਮ ਕਰਨੇ ਆ ਪੈਂਦੇ ਨੇ ਉਹੀ ਕਰਨੇ ਤਾਂ ਪੈਣੇ ਹੀ ਨੇ। ਤੇ ਮੇਰੇ ਇੱਥੇ ਕੱਪੜੇ ਵੀ ਸਾਰੇ ਗਿੱਲੇ ਹੋ ਗਏ ਸੀਗੇ ਤੇ ਮੈਂ ਚਲੇ ਗਈ ਸੀ ਹੁਣ ਅੰਦਰ।
ਗੈਸ ਗੂਸ ਹਲੇ ਮੈਂ ਭਾਂਡੇ ਵੀ ਧੋਣੇ ਨੇ, ਭਾਂਡੇ ਨਾ ਮੈਂ ਰੁੱਕ ਕੇ ਧੋਣੇ ਨੇ ਹਲੇ। ਤੇ ਮੈਂ ਬਸ ਗੈਸ ਕਲੀਨ ਕਰ ਦਵਾਂ ਤੇ ਮੈਂ ਚਾਹ ਘੁੱਟ ਕੇ ਪੀ ਲਾਂ। ਮੈਂ ਬਾਹਰ ਵਿਹੜਾ ਵੂਹੜਾ ਤਾਂ ਧੋਇਆ ਹੀ ਆ, ਬਸ ਆਹੀ ਹੈ ਨਾ, ਗੈਸ ਕਲੀਨ ਕਰ ਦਈਏ, ਕੋਈ ਆ ਹੀ ਜਾਂਦਾ ਫਿਰ ਚੰਗਾ ਨਹੀਂ ਲੱਗਦਾ ਏਦਾਂ।
ਚਾਹ ਬਸ ਗਰਮ ਮੈਂ ਬਣਾ ਲਈ ਸੀ ਪਹਿਲਾਂ ਤੇ ਬਸ ਗਰਮ ਕਰਕੇ ਪੀਣੀ ਹੋਈ ਹੈ। ਸਾਰੇ ਵੀਰ ਭੈਣਾਂ ਨੂੰ ਜੇ ਮੇਰਾ ਵਲੌਗ ਵਧੀਆ ਲੱਗੇ ਤਾਂ ਪਲੀਜ਼ ਤੁਸੀਂ ਮੈਨੂੰ ਬਹੁਤ ਸਾਰਾ ਸਪੋਰਟ ਕਰਨਾ ਹੈ, ਠੀਕ ਹੈ। ਮਾੜਾ ਜਿਹਾ ਸਾਫ ਸਾਫ ਭਾਂਡੇ ਤਾਂ ਮੈਂ ਰੁਕ ਕੇ ਧੋਊਂਗੀ, ਹਾਲੇ ਤਾਂ ਨਾ ਮੇਰੇ ਕੱਪੜੇ ਵੀ ਗਿੱਲੇ ਹੋ ਗਏ। ਬਾਹਰ ਜਦੋਂ ਵਿਹੜਾ ਧੋਂਦੇ ਆ ਹਨਾ, ਕੱਪੜੇ ਕੁੱਪੜੇ ਗਿੱਲੇ ਹੋ ਜਾਂਦੇ ਨੇ। ਦੁੱਧ ਦੁੱਧ ਗਰਮ ਕਰਨਾ ਲੱਗੂ। ਚਾਹ 'ਚ ਬਸ ਮੈਂ ਦੁੱਧ ਪਾ ਕੇ ਹੀ ਗਰਮ ਕਰ ਲੂੰਗੀ ਹਨਾ, ਤੇ ਵਧੀਆ ਲੱਗੂਗੀ। ਮੈਂ ਚਾਹ 'ਚ ਦੁੱਧ ਪਾ ਕੇ ਹੀ ਗਰਮ ਕਰ ਲੈਂਦੀ ਹੁੰਦੀ ਆ, ਦੁੱਧ ਵੀ ਨਾਲ ਹੀ ਗਰਮ ਰੱਖ ਦਿੰਦੀ ਆ। ਹਜੇ ਮੈਂ ਦੁੱਧ ਵੀ ਨਹੀਂ ਗਰਮ ਕੀਤਾ, ਬਸ ਦੋਧੀ ਤੋਂ ਨਾ ਦੁੱਧ ਏਦਾਂ ਹੀ ਲੈ ਕੇ ਰੱਖ ਲਿਆ ਸੀਗਾ। ਨਾਲੇ ਲੱਡੂ ਗੋਪਾਲ ਨੂੰ ਵੀ ਭੋਗ ਲਾਣਾ ਹਲੇ, ਦੁੱਧ ਜਿਹਾ ਹੀ ਹੋ ਜਾਊਗਾ। ਦੇਖ ਲਓ, ਕੋਈ ਸਾਰੇ ਭਾਂਡੇ ਧੋਣ ਵਾਲੇ ਹੋਏ ਪਏ ਨੇ, ਇੱਕ ਵੀ ਗਲਾਸ ਨਹੀਂ ਉੱਪਰ ਪਿਆ, ਨਾ ਵੀ ਕੌਲੀਏ, ਦੋ ਕੌਲੀਆਂ ਪਈਆਂ ਨੇ। ਤੇ ਮੈਂ ਤੁਹਾਨੂੰ ਬਾਅਦ ਵਿੱਚ ਮਿਲਦੀ ਆ ਉੱਧਰ, ਨਾਲੇ ਗੱਲਾਂ ਮਾਰਾਂਗੇ। ਸੀ ਹਨਾ ਇੱਧਰ ਰੂਮ 'ਚ। ਹੁਣ ਬਸ ਮੈਂ ਚਾਹ ਪੀਊਂਗੀ ਤੇ ਥੋੜੀ ਜਿਹੀ ਤੁਹਾਡੇ ਨਾਲ ਗੱਲਾਂ ਬਾਤਾਂ ਮਾਰੂੰਗੀ। ਤੇ ਤੁਸੀਂ ਨਾ ਮੈਨੂੰ ਬਹੁਤ ਸਾਰਾ ਸਪੋਰਟ ਕਰਨਾ। ਵੈਸੇ ਵੀ ਤੁਸੀਂ ਸਾਰੇ ਵੀਰ ਭੈਣ ਮੈਨੂੰ ਕਰਦੇ ਹੀ ਹੋ, ਤੁਸੀਂ ਨਾ ਵਿਊ ਕਰਿਆ ਕਰੋ ਹਨਾ, ਮਤਲਬ ਵੀਡੀਓ ਦੇਖਿਆ ਕਰੋ, ਜਿਹਦੇ ਨਾਲ ਵਿਊ ਐ ਨਾ ਉਹ ਹੁੰਦਾ ਹੈ ਹਨਾ, ਹੌਸਲਾ ਜਿਹਾ ਵੱਧਦਾ ਜਦੋਂ ਵੀਡੀਓ ਦੇਖਦਾ ਕੋਈ ਹਨਾ, ਵਿਊ ਵੱਧਦੇ ਨੇ, ਫਿਰ ਐਦਾਂ ਵੀ ਹੁੰਦਾ ਕਿ ਚਲੋ ਅਸੀਂ ਪਾਈਏ ਵੀਡੀਓ। ਨਹੀਂ ਜਦੋਂ ਕੋਈ ਦੇਖਦਾ ਨਹੀਂ ਨਾ, ਫਿਰ ਏਦਾਂ ਦਿਲ ਨੂੰ ਕੁਝ ਹੋਈ ਜਾਂਦਾ ਵੀ ਛੱਡ, ਕੋਈ ਦੇਖਦਾ ਤਾਂ ਹੈ ਨਹੀਂ ਹਨਾ। ਇਸ ਕਰਕੇ ਬਸ ਤੁਹਾਡੇ ਅੱਗੇ ਹੀ ਹੈ ਕਿ ਤੁਸੀਂ ਸਪੋਰਟ ਕਰਿਆ ਕਰੋ, ਬਹੁਤ ਬਹੁਤ ਸਪੋਰਟ ਕਰਨੀ ਆ, ਤੁਸੀਂ ਕਰਦੇ ਵੀ ਹੋ। ਜਿਹੜੇ ਮੈਨੂੰ ਸਪੋਰਟ ਕਰਦੇ ਨੇ ਉਹਨਾਂ ਦਾ ਮੈਂ ਦਿਲੋਂ thank you, ਧੰਨਵਾਦ ਕਹਿੰਦੀ ਆ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਨਾ, ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਗੱਲਾਂ ਤਾਂ ਬਹੁਤ ਹੁੰਦੀਆਂ ਨਾ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਤੇ ਵਾਈਫਾਈ ਵੀ ਨਹੀਂ ਲਵਾਇਆ ਤੇ ਨੈਟ ਖਤਮ ਹੋ ਜਾਂਦਾ ਮੇਰਾ, ਤੇ ਮੈਨੂੰ ਫਿਰ ਕਈ ਕੁਝ ਵੇਖਣਾ ਪੈਂਦਾ ਹੈ ਨਾ। ਮੈਂ ਐਕਸਟਰਾ MB ਪਵਾਉਂਦੀ ਵੀ ਹੁੰਦੀ ਆ ਤੇ ਉਹ ਵੀ ਮੁੱਕ ਜਾਂਦੀ ਆ। ਪੁੱਛੋ ਨਾ ਤੁਸੀਂ, ਹੁਣ ਤਾਂ ਵੈਸੇ ਹੀ ਮੇਰਾ ਰੀਚਾਰਜ ਖਤਮ ਹੋਣ ਵਾਲਾ ਹੀ ਹੈ। ਤੇ ਬਸ ਘਰ ਦੇ ਕੰਮ ਕਾਰ ਨਾ ਟੁੱਟ ਟੁੱਟ ਮਰ ਜਾਈਦਾ, ਪਰ ਕਦਰ ਵੀ ਨਹੀਂ ਪੈਂਦੀ ਹੈਗੀ। ਚਲੋ ਜੋ ਹੈ ਨਾ ਕਿਸਮਤ 'ਚ ਹੁੰਦਾ ਉਹੀ ਹੋਣਾ ਉੱਦਾਂ ਦਾ, ਜਿੱਦਾਂ ਜਿੱਦਾਂ ਰੱਬ ਨੇ ਲਿਖ ਦਿੱਤੀ ਕਰਮ 'ਚ ਉਹੀ ਹੋ ਰਿਹਾ ਹੈ, ਉਹੀ ਹੋਣਾ ਹੈ ਅੱਗੇ ਵੀ, ਉਹੀ ਹੋ ਗਿਆ ਪਹਿਲਾਂ ਹਨਾ। ਤੇ ਜ਼ਿੰਦਗੀ 'ਚ ਬਹੁਤ ਕੁਝ ਦੇਖਿਆ ਹੈ, ਗਾਹਾਂ ਅੱਗੇ ਅੱਗੇ ਸ਼ੇਅਰ ਕਰੂੰਗੀ ਮੈਂ ਤੁਹਾਡੇ ਨਾਲ ਕੀ ਕੀ ਦੇਖਿਆ, ਕੀ ਕੀ ਫੇਸ ਕੀਤਾ ਹੈ ਮੈਂ ਆਪਣੀ ਜ਼ਿੰਦਗੀ 'ਚ। ਤੇ
ਸਾਰਾ ਕੁਝ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਪਰ ਤੁਸੀਂ ਨਾ ਮੇਰੀ ਵੀਡੀਓ ਨੂੰ ਜ਼ਰੂਰ ਸਪੋਰਟ ਕਰਿਓ, ਠੀਕ ਆ? ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਾਰੇ ਵੀਰ ਭੈਣਾਂ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨੇ ਨੇ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਠੀਕ ਆ? ਇਹਦੇ ਨਾਲ ਹੀ ਮੈਂ ਕਰਦੀ ਹਾਂ ਵੀਡੀਓ the and ਤੇ ਸਤਿ ਸ਼੍ਰੀ ਅਕਾਲ।